ਆਹ ਕੰਮ ਸਾਰਾ ਨਜਾਇਜ਼ ਚੱਲ ਰਿਹਾ, ਬੇਧੜਕ ਹੋ ਕੇ ਬਣਾ ਰਹੇ ਨੇ ਬਿਨਾਂ ਕਾਰਪੋਰੇਸ਼ਨ ਦੀ ਪਰਵਾਹ ਕੀਤੇ। ਇਹ ਆ ਜੀ ਪ੍ਰੀਤਮਪੁਰਾ ਦੇ ਨਾਮ ਦੇ ਉੱਤੇ ਜਿਹੜੀ ਸਰਾਂ ਨਜਾਇਜ਼ ਇੱਕ ਬਣਾਈ ਜਾ ਰਹੀ ਹੈ। ਕੋਈ ਸਰਾਂ ਨਹੀਂ ਹੈ, ਸਾਰੀ ਪੇੜ ਆ ਤੇ ਧੱਕੇ ਨਾਲ ਹੀ ਜਿਹੜੀ ਉਹ ਸਾਰੀ ਇਹਦੀ ਕਾਰਪੋਰੇਸ਼ਨ ਦੀ ਮਿਲੀ ਭਗਤ ਦੇ ਨਾਲ ਕੀਤੀ ਜਾ ਰਹੀ ਹੈ। ਕੋਈ ਨਹੀਂ ਇਹਨਾਂ ਨੂੰ ਪੁੱਛਣ ਵਾਲਾ। ਤੇ ਪੰਜ ਮੰਜ਼ਲਾਂ ਇਹ ਬਣਨ ਦੀ ਤਿਆਰੀ ਹੈ ਬਿਨਾਂ ਕਿਸੇ ਡਰ ਦੇ।